ਰੋਜ਼ੀ ਰੋਟੀ ਦੀ ਭਾਲ ਵਿੱਚ ਵਿਦੇਸ਼ ਗਏ ਪੰਜਾਬੀ ਪੁੱਤਾਂ ਦੀਆਂ ਮੌਤ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਇੱਕ ਹੋਰ ਮਾਮਲਾ Jagraon ਨੇੜਲੇ ਪਿੰਡ ਤਲਵੰਡੀ ਰਾਏ ਤੋਂ ਸਾਹਮਣੇ ਆਇਆ ਹੈ, ਜਿੱਥੇ 36 ਸਾਲਾ ਪਰਮਿੰਦਰ ਸਿੰਘ ਗਰੇਵਾਲ ਦੀ Italy ਦੇ ਰੋਮ ਸ਼ਹਿਰ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਅੱਜ ਜਿਉਂ ਹੀ ਮ੍ਰਿਤਕ ਪਰਮਿੰਦਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਪੁੱਜੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਸਰ ਗਈ। ਜਾਣਕਾਰੀ ਅਨੁਸਾਰ ਪਰਮਿੰਦਰ ਸਿੰਘ ਪਿਛਲੇ 10 ਸਾਲਾਂ ਤੋਂ ਰੋਮ ਵਿੱਚ ਪੱਕੇ ਤੌਰ ਤੇ ਰਹਿ ਰਿਹਾ ਸੀ।
ਮੈਂ ਹਰਦੀਪ ਸਿੰਘ ਜੀ ਮੇਰਾ ਨਾਂ। ਇਹ ਮੇਰਾ ਛੋਟਾ ਵੀਰ, ਮੇਰੀ ਮਾਸੀ ਜੀ ਦਾ ਲੜਕਾ ਪਰਮਿੰਦਰ ਸਿੰਘ ਗਰੇਵਾਲ, ਜੋ Italy ਦੇ ਵਿੱਚ 2014 ਦੇ ਵਿੱਚ ਕਮਾਈ ਕਰਨ ਲਈ ਪਿਆ ਸੀ ਤੇ ਦਿਲ ਦਾ ਦੌਰਾ ਪੈਣ ਨਾਲ ਜਿਹਦੇ ਅਚਾਨਕ ਉਹ ਚਲਾਣਾ ਕਰ ਗਿਆ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਸਾਰੇ ਸਾਡੇ ਪਰਿਵਾਰ ਲਈ, ਸਾਡੀ ਮਾਸੀ, ਸਾਡੀ ਮਾਂ ਤੇ ਪਿਛਲੇ ਦਿਨੀ ਸਾਡੇ ਪਿਤਾ ਜੀ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਆ, ਉਹ ਚੜ੍ਹਾਈ ਕੀਤੇ ਸੀ ਪਿਛਲੇ ਸਾਲ। ਇਹ ਇਹਨਾਂ ਜੂਝਾਂ ਦਾ ਸਦਕਾ ਹੀ ਇਹ ਜਿਹੜਾ ਅੱਜ ਇਹ ਸਾਨੂੰ ਦੇਖਣੇ ਪੈਂਦੇ ਆ ਦਿਨ। ਤਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਗਰੀਬ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਇਹ ਆਪਣੇ ਥੋੜੇ ਬਹੁਤੇ ਪੈਰਾਂ ਸਿਰ ਹੋ ਸਕਣ। ਬਸ ਇੰਨੀ ਗੱਲ ਹੈ ਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਬਾਹਰ ਗਏ ਨੂੰ?
ਇਹ 2014 ਦੇ ਵਿੱਚ ਗਿਆ, 10 ਸਾਲ ਹੋ ਗਏ ਜੀ ਗਏ ਨੂੰ। 2014 ਦੇ ਵਿੱਚ ਇੱਥੋਂ ਗਿਆ ਸੀਗਾ ਜੀ ਇਹ।
ਅੱਛਾ, ਉੱਥੇ ਪੱਕਾ ਸੀਗਾ ਜੀ?
ਹਾਂਜੀ, ਪੱਕਾ ਹੋ ਗਿਆ ਸੀਗਾ। ਤੇ ਪੱਕਾ ਤੁਹਾਨੂੰ ਪਤਾ ਹੀ ਹੈ ਜੀ, ਸਮੇਂ ਸਮੇਂ ਨਾਲ ਹੀ ਹੁੰਦੇ ਜਾ ਕੇ ਉੱਥੇ, ਹਨਾ ਜੀ। ਕਾਫੀ ਸਮੇਂ ਬਾਅਦ ਇਹਨੂੰ ਇਹ ਮੌਕਾ ਮਿਲਿਆ ਸੀ ਜੋ ਮਹਾਰਾਜ ਨੂੰ ਨਹੀਂ ਸੀ ਮਨਜ਼ੂਰ।
ਪਰਿਵਾਰ ਚ ਕੌਣ ਕੌਣ ਸੀ ਜੀ ਇਹਨਾਂ?
ਇਹ ਪਰਿਵਾਰ ਦੇ ਵਿੱਚ ਇਹ ਤਿੰਨ ਭਰਾ ਸੀਗੇ ਜੀ, ਇਕਬਾਲ ਸਿੰਘ, ਪਵਿੱਤਰ ਸਿੰਘ ਤੇ ਪਰਮਿੰਦਰ ਸਿੰਘ, ਤੇ ਉਹ ਪਿੱਛੇ ਸਾਡੀ ਮਾਤਾ ਜਿਹੜੀ ਆ ਗੁਰਪ੍ਰੀਤ ਕੌਰ। ਤੇ ਹਾਂਜੀ, ਇਹ ਤਿੰਨੇ ਭਰਾ ਹੀ ਅਨਮੈਰਿਡ ਹੀ ਨੇ ਜੀ, ਅਨਮੈਰਿਡ ਹੀ ਸੀਗਾ ਜੀ ਇਹ।
ਕੁਆਰਾ ਹੀ ਸੀਗਾ ਜੀ?
ਤੇ ਇਹਦੀ ਮ੍ਰਿਤਕ ਦੇਹ ਕਦੋਂ ਲਿਆਂਦੀ ਗਈ ਆ?
ਮ੍ਰਿਤਕ ਦੇਹ ਅੱਜ ਸਵੇਰੇ ਏਅਰਪੋਰਟ ਤੋਂ ਜੀ ਇਹ ਆਇਆ ਸੀਗਾ। 2 ਵਜੇ ਫਲਾਈਟ ਦੀ ਉਤਰੀ ਆ ਤੇ ਹੁਣ ਲਗਭਗ 9:30 ਵਜੇ, 9 ਵਜੇ ਇੱਥੇ ਪਹੁੰਚੇ ਆ ਜੀ, 9 ਵਜੇ। ਤੇ ਹੁਣ ਜਿਹੜਾ ਸੰਸਕਾਰ ਦੀ ਤਿਆਰੀ ਆ, ਬਸ ਲੈ ਕੇ ਜਾਂਦੇ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।